ਜੋਨੇ ਤੇ ਖੂਨ ਪੀਤਾ ਪੈਣਾ ਮੇਰਾ ਬੇਫੂਜ਼ਾ ਨਹੀਂ ਬੇਫੂਜ਼ਾ ਬੈਠਿਆ ਮੈਂ ਲੱਗਦਾ ਕਿੜੀ ਫਰਾਈ ਮੈਂ ਨਾ ਥੋੜੀ ਵੀਡੀਓ ਬਣਾ ਰਹੀ ਹਾਂ ਕਹਿੰਦਾ ਕਹਦਾ ਮਾ ਲੱਗਦਾ ਬੂ ਵੀਡੀਓ ਸੀ ਕਰਕੇ ਬਗੇ ਮੇਰੇ ਪੰਜਵੇਂ ਨਾ ਆਪਰੇਸ਼ਨ ਹੋ ਰਿਹਾ ਨਾ ਮੇਰੇ ਦਿਮਾਗ ਦੇ ڈپریشن ਦੇ ਕਿਉਂ ਤਾਂਗਾ ਤੇ ਮੈਂ ਨਥੀ ਯਾਰ ਅਸਲ ਨਹੀਂ ਤੇ ਪ੍ਰਾਜਾ ਹੈ ਪ੍ਰਾਜਾ ਨਹੀਂ ਮੈਂ ਜਾਂਦੀ ਕਾ ਜੁਰੂਰ ਸੱਟ ਪੀਉਣਾ ਨਾ ਮੇ ਭਰਾ ਨਾਲ ਹੋਵੇ ਤੇ ਮੂੰ ਬਸ ਬਸ ਲੋਕਾਂ ਨੂੰ ਮੰਗੇ ਨਾ ਨਾ ਪਵੇ ਨਾ ਸਭ ਕੁਝ ਹੋ ਜਾਂਦਾ ਹੈ ਮਤਲਬ ਮੈਨੂੰ ਖੜਾ ਇਨਾ ਤੌਰਚਰ ਕਰਦੇ ਪਏ ਆ ਨਾ ਕਿ ਤੂੰ ਅਸਟੋਲੋਜੀ ਪਰ ਮੋਸ਼ਨ ਕਰਦੀ ਰਹੇਂਗੀ ਉਸ ਤੋਂ ਬਾਅਦ ਜੇ ਤੇਰੇ ਪੈਰ ਦੀ ਕੋਈ ਫੋਟੋ ਜਾਂ ਵੀਡੀਓ ਕੋਈ ਆਹੋ ਨੀ ਗਾਲਾਂ ਵਾਲੀ ਮੈਨੂੰ ਕਹਿੰਦੇ ਕਿ ਸਿੰਪਲ ਸੌਕਸ ਤੇ ਸਿੰਪਲ ਵੀਡੀਓ ਵੀ ਅਪਲੋਡ ਨਾ ਕਰੀਂ ਹਾਂ ਲੇਕਿ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਨਹੀਂ ਕਰਨੀ ਤੇ ਹੁਣ ਸਵੇਰ ਤੇ ਮੈਨੂੰ ਇਨਾ ਦੁਖੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾ ਤੇਰੇ ਵਾਲ ਦੇ ਕਿ ਨਾ ਤੇਰੇ ਜਵਾਕ ਵਾਲ ਦੇ ਕਿ ਹਵਾਨੀ ਦੇਖਣਾ ਕਿਹੜੀ ਫੋਟੋ ਹਥਿਆਰ ਨਾਲ ਜਿਹੜੀ ਗੱਲ ਹੈ ਵੀ ਕੋਰੋਨਾ ਤੁਸੀਂ ਜਿਹੜੀ ਚੀਜ਼ ਦੀ ਮਾਫੀ ਮੰਗਣੀ ਚਾਹੁੰਦੇ ਇਹ ਕੋਈ ਜਿਹੜਾ ਸਰਕਾਰ ਕਰਦਾ ਪੰਜਾਬ ਦਾ ਚਲੋ ਠੀਕ ਆ ਜਿੱਤ ਨੂੰ ਸਿੰਪਲ ਸੌਫਟ ਵੀ ਹੈਗੀ ਨਾ ਉਹ ਵੀ ਨਹੀਂ ਕਰਦੀ ਚਲੋ ਠੀਕ ਆ ਅੱਜ ਤੋਂ ਬਾਅਦ ਜੇ ਤੇਰੇ ਪੇਂਡ ਤੇ ਕੋਈ ਫੋਟੋ ਜਾਂ ਹੋਰ ਕੋਈ ਇਹੋ ਜਿਹੀ ਗਾਣੇ ਵਾਲੀ ਤੇ ਨਾ ਮੈਂ ਤੁਹਾਡੀ ਕੋ ਪਲੇਨ ਦੇ ਕਿਉਂ ਨਹੀਂ ਤੁਸੀਂ ਖੂਨ ਪੀਤਾ ਪੈਣਾ ਮੇਰਾ ਮੈਂ ਬੇਕੂ ਦਾ ਨਹੀਂ ਮੈਂ ਬੇਕੂ ਬੱਛਿਆ ਮੈਂ ਕਿਹਦੀ ਜਿੰਦਗੀ ਦੀ ਮਾਂ ਵੀ ਮੰਗਣ ਕਰ ਮੰਗੀ ਹੈ ਨਾ ਪਿਆਰ ਨਾ ਕਰਨ ਕਰਕੇ ਤੇ ਅਸੀਂ ਬੇਕੂ ਬੈਠੇ ਤੁਸੀਂ ਪਿਆਰ ਨਾ ਕਰ ਕਰ ਮੈਂ ਕਿਨੇ ਟਾਈਮ ਬਿਤਾਦੀ ਪਈ ਨਾ ਕਿ ਵੀਰੇ ਹਾਂ ਚ ਕੋਕ ਡੇਢ ਦੋ ਸਾਲੋਂ ਮੈਂ ਆਪਣਾ ਇਹ ਬੰਦ ਕਰ ਦੋ ਮੇਰਾ ਸ਼ੌਕ ਨਹੀਂ ਮੈਂ ਆਪਣੀ ਜਵਾਬ ਦੀ ਜ਼ਿੰਦਗੀ ਨਹੀਂ ਖਾਪ ਕਰਨੀ 5 ਮਹੀਨੇ ਤਾਂ ਮੇਰਾ ਜਵਾਬਾ ਮੇਰੇ 5 ਮਹੀਨਾ ਆਪਰੇਸ਼ਨ ਹੋਇਆ ਇਹਨਾਂ ਮੇਰੇ ਦਿਮਾਗ ਦੇ ਡਿਪਰੈਸ਼ਨ ਨਹੀਂ ਕਿਉਂ ਤਾਂ ਕਰਦੇ ਮੈਂ ਨਾ ਯਾਰ ਅੱਛਾ ਨਹੀਂ ਡਿਪਰੈਸ਼ਨ ਡਿਪਰੈਸ਼ਨ ਨਹੀਂ ਮੈਂ ਬੈਠ ਗਿਆ ਜਦੋਂ ਸੈਟਅਪ ਪਿਓ ਨਾ ਨਾ ਹੋਵੇ ਪ੍ਰਾਣਾ ਨਾ ਹੋਵੇ ਤੇ 500 500 ਲੋਕਾਂ ਤੋਂ ਮਾਰ ਕੇ ਲਾਉਣਾ ਪਵੇ ਨਾ ਸਭ ਕੁਝ ਹੋ ਜਾਂਦਾ ਆ ਸ ਕਮਾਲੂ ਕੋ ਕੋਈ ਨਹੀਂ ਕੋ ਕਮਾਲੂ ਕਾਲ ਤਾਂ ਮੈਂ ਉਹ ਮੇਰ मतलब ਮੈਨੂੰ ਖਾਡਨਾ टॉर्चर ਕਰਦੇ ਪਏ ਆ ਨਾ ਕਿ ਤੂੰ ਅਸਟ੍ਰੋਲੋਜੀ ਪਰਮੋਸ਼ਨ ਕਰਦੀ ਰਹੇਂਗੀ ਸਿਰਫ ਇੱਕ ਅਸਟ੍ਰੋਲੋਜੀ ਪਰਮੋਸ਼ਨ ਕਰਕੇ ਜਿਹੜੀ ਮੈਂ 3 ਟਰਮਿੰ ਦੇ ਪਹਿਲਾਂ ਚੁਰੇ ਵੀ ਨਮਿਤ ਪਰਵਰਲੇ ਵਾਰਿੰਗ 3 ਉਹ 3 ਟਰਮਿੰ ਦੇ ਪਹਿਲਾਂ ਮੇਰੇ 3 ਮੈਂ ਉਹ ਪਰਮੋਸ਼ਨ ਬੰਦ ਵੀ ਕਰਤੀਆਂ 3 ਚਰ ਮਦਦ ਤੋਂ ਮਾਨ ਮੇ ਕੋਈ ਵੀ ਹੋ ਜੀ ਅਸਟ੍ਰੋਲੋਜੀ ਪਰਮੋਸ਼ਨ ਕੋਸ਼ਿਸ਼ ਵਿੱਚ ਅਪਲੋਡ ਨਹੀਂ ਕੀਤਾ ਤੋਂ ਹੁਣ ਸਵੇਰ ਤੇ ਮੈਨੂੰ ਇਹਨਾਂ ਦੂਗੀ ਕੋਈ ਮੇਰਾ ਵੀਡੀਓ ਸੈਂਡ ਕਰੀ ਜਾਂਦਾ ਕੋਈ ਮੈਂਸ਼ਨ ਕਰੀ ਜਾਂਦਾ ਕੋਈ ਧਮਕੀਆਂ ਵਾਲੀਆਂ ਮੈਨੂੰ ਕਾਲਸ ਲਾਈ ਜਾਂਦਾ ਕਿ ਬਸ ਕੋਈ ਦੋ ਦਿਨ ਦਾ ਟਾਈਮ ਆ ਤੀਸਰੇ ਦਿਨ ਨਾਲ ਤੇਰੇ ਵੱਲ ਦੇਖਣਾ ਨਾ ਤੇਰੇ ਦੁਆਕ ਵਾਲ ਦੇਖਣਾ ਕੇ ਹਵਾਲੀ ਨਹੀਂ ਦੇਖਣਾ ਮੇਰਾ 5 ਮਹੀਨਾ ਦਾ ਬੇਬੀ ਆ ਤੇਰ ਮੈਨੂੰ ਮੇਰਾ 5 ਮਹੀਨ ਹੋਇਆ ਸੀ ਐਕਚੁਅਲ ਵਾਲੇ ਤੇ ਮੇਰੇ ਨਾ ਦਿਮਾਗ ਤੇ ਟੈਨਸ਼ਨ ਪਈ ਨਾ ਸਵੇਰ ਦੀ ਫੋਨ ਫੋਨ ਵੜ ਕੇ ਮੇਰਾ ਦਿਮਾਗ ਖਰਾਬ ਹੋ ਗਿਆ ਮੈਂ ਅੱਜ ਤੱਕ ਨਹੀਂ ਸੋਸ਼ਲ ਮੀਡੀਆ ਤੇ ਅਗੇ ਰਹੀਆਂ ਮੇਰਾ ਫਸਟ ਡੇ ਆ ਕੇ ਮੈਨੂੰ ਇਹਨਾਂ ਬੈਡ ਫੀਲ ਹੁੰਦਾ ਪਿਆ ਨਾ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਅਪਲੋਡ ਤੋਂ ਨਹੀਂ ਕਰਨੀਆਂ ਹਾਂ ਲੇਕਿਨ ਜਿਹੜੇ ਕਿੰਨੇ ਲੋਕ ਕਰਦੇ ਆ ਮੈਨੂੰ ਕਹਿੰਦੇ ਸਿੰਪਲ ਵੀਡੀਓ ਵੀ ਬਰੌਂਟ ਨਹੀਂ ਕਰਨੀਆਂ ਤੂੰ ਫਾਵੇਂ ਸੂਟ ਪਾ ਕੇ ਵੀ ਤੂੰ ਨਹੀਂ ਕਰਨੀ ਤੂੰ ਕਰਨੀ ਹੀ ਨਹੀਂ ਆ ਜਿਹੜਾ ਇਹਨਾਂ ਲੋਕ ਕਰਦੇ ਪਏ ਆ ਮੈਨੂੰ ਦੱਸੋ ਨਾ ਇੱਥੇ ਮੈਂ ਗਲਤੀ ਕਿੱਤੇ ਸਾਰਾ ਪੰਜਾਬ ਸਾਰਿਆਂ ਨੂੰ ਰੋਕੋ ਨਾ ਥਾਕੇ ਫਿਰ ਜੇ ਸਿੰਪਲ ਵੀਡੀਓ ਤੇ ਗੱਲ ਲਾਤੇ ਜੇ ਮੈਂ ਕੁਝ ਗਲਤ ਕਰਦੀ ਆ ਮੈਂ ਕੁਝ ਵਰਕਰ ਕੰਟੈਂਟ ਅਪਲੋਡ ਕਰਦੀ ਮੈਂ ਕੁਝ ਛੋਟੇ ਕੱਪੜੇ ਜਾਂ ਹਾਂ ਤਾਂ ਲੱਗਾਗੇ ਮੇਰੇ ਆਈ ਡੈਟਾ ਸ਼ਾਰਟਸ ਪਾ ਲਈ ਸ਼ਾਰਟ ਟੌਪ ਪਾ ਲਈ ਮੈਨੂੰ ਦੱਸੋ ਨਾ ਮੈਂ ਗਲਤੀ ਕੀਤੀ ਆ ਆਹ ਤੇ ਗੱਲ ਬਿਲਕੁਲ ਗਲਤ ਏ ਤੁਸੀਂ ਜਾਰ-ਜਾਰ ਕੇ ਦੁਖੀ ਕਰਦੇ ਪਏ ਜੇ ਨੋ ਕਲਰ ਆਈਡੀਆ ਤੇ ਕੋਈ ਫੋਨ ਲਾਈ ਜਾਂਦਾ ਹੋਵੇ ਕੁਝ ਕਰੀ ਜਾਂਦਾ ਜਿਹਨਾਂ ਰਾਮ ਕੀਤਾ ਪਿਆ ਮੇਰਾ ਯਾਰ ਤੁਸੀਂ ਅੱਜ ਸਾਰਾ ਪੰਜਾਬ ਮੈਨੂੰ ਨਹੀਂ ਪਤਾ ਕਿ ਯਾਰ ਉਹ ਕੋਈ ਕਹਿਆ ਤਾਂ ਉਹ ਫੋਨ ਪ੍ਰਾਈਵੇਟ ਪਰ ਸਿੰਪਲ ਵੀਡੀਓਸ ਕਰਦੀ ਕਿੱਥੇ ਆ ਨਾ ਔਰ ਦਈ ਜਾ ਕੇ ਸੋਸ਼ਲ ਮੀਡੀਆ ਤੇ ਦੇਖੋ ਹਾਂ ਫਸ ਕੱਪੜੇ ਪਾਏ ਹੁੰਦੇ ਆ ਕੀ ਕੋਸ਼ ਕਰਦੀਆਂ ਸੜਕਾਂ ਤੇ ਮੈਂ ਇਹਦੀਆਂ ਵੀਡੀਓ ਨੂੰ ਨਾਰਮਲ ਕਰੂੰਗੀ ਐਵੇਂ ਬਹੁਤ ਘੱਟ ਬੰਦ ਉਹ ਜਾ ਕੇ ਵੀਡੀਓ ਅਪਲੋਡ ਕਰਦੀ ਹਾਂ ਔਰ ਮੈਨੂੰ ਦੱਸੋ ਨਾ ਕਿ ਮੈਂ ਕੀ ਕਰਾਂ ਐਵੇਂ ਕਿਉਂ ਮੈਨੂੰ ਤਾਂ ਕਰਦੇ ਪਏ ਹੋ ਯਾਰ ਫੇਕ ਆਈਡੀਆ ਮੈਨੂੰ ਨਹੀਂ ਪਤਾ ਕਿ ਕੋਈ ਮੈਨੂੰ ਝਾੜ ਕੇ ਡਰਾਉਂਦਾ ਪਿਆ ਕੋਈ ਕੀ ਤਮਕੀ ਦੀ દવા ਕਰਾ ਹੱਥ ਜੋੜ ਕੇ ਅਹ ਯਕਿਨ ਹੈ ਤੁਹਾਨੂੰ ਕਿ ਮੈਂ ਕਿਉਂਕਿ ਤੁਮ ਅਭੀ ਨਹੀਂ ਮੰਗਦੇ ਮੈਂ ਜ਼ਾੜੇ ਸ਼ੰਕਤ ਨਾ ਬੰਦ ਕਰ ਦੋ ਯਾਰ ਬਹੁਤ ਹੋ ਗਿਆ ਸਵੇਰ ਦਾ ਵੀਡੀਓ ਦੇਖਦੇ ਮੇਰਾ ਦਿਮਾਗ ਖਰਾਬ ਹੋ ਗਿਆ ਯਾਰ ਮੈਂ ਪਾਗਲ ਹੋਣੀ ਆ ਜਿਹੜੀ ਚੀਜ਼ ਤੋਂ ਮੈਂ ਕਿਤਾ ਮੈਂ ਹਰ ਜਿਹੜਾ ਹਰ ਵਾਰ ਰੁਕਿਆ ਹਰ ਵਾਰ ਮਾਫੀ ਦੀ ਗੱਲ ਮੈਂ ਮਾਫੀ ਵੀ ਮੰਗੀ ਆ ਪਰ ਯਾਰ ਉਹ ਤਾਂ ਉਹਦੇ ਮਿਲਦੂ ਕਿ ਕੀਤਾ ਪਿਆ ਨਹੀਂ ਦੋ ਮੰਗੇ ਦੀ ਕੋਈ ਸੜ ਕੇ ਪਾ ਕੇ ਪਈ ਜੇ ਤੁਹਾਡੇ ਕੋਲ ਹੋਣਾ ਨਹੀਂ ਮੇਰੇ ਉਸ ਸਭ ਕੁਝ ਹੈਗਾ ਤਾਂ ਕਿ ਕੋਈ ਕਹਿ ਰੁ ਦਿੰਦਾ ਥੋੜੀ ਹੋ ਮੇਰੇ ਘਰ ਨੂੰ ਥੋੜੀ ਦੇ ਸਕਦੇ ਜਾਂ ਪਰ ਇਹ ਸੋਚਣ ਕਿ ਜਦ ਤਨੂ ਆਪ ਕਮਾਉਣ ਲੱਗੂਗਾ ਤਾਂ ਉਦੋਂ ਮੈਂ ਬੰਦ ਕਰ ਦੂੰਗੀ ਛਾ ਇਹ ਇਹ ਗੱਲ ਇਹ ਗੱਲ ਤੇਰੇ ਸਾਹਤ ਨਾਲ ਬੈਠੀ ਹੈ ਕਿ ਜਿਸ ਵੇਲੇ ਅਸੀਂ ਕਮੁੰਡੇ ਨਹੀਂ ਆ ਮੇਰਾ ਮੁੰਡਾ ਕਮੁੰਡਾ ਤੂੰ ਲੱਛਰ ਦਾ ਭਲਾ ਬੱਸ ਮੈਂ ਲੱਛਰ ਤੱਕ ਕਿਹੜੀ ਫਰਾਈ ਮੈਂ ਲੰਗੀ ਹੋਗੀ ਥੋੜੀ ਵੀਡੀਓ ਬਣਾਣੀ ਆ ਲੱਛਰ ਦਾ ਬੰਦਾ ਲੱਛਰ ਦਾ ਭਲਾ ਬਣਾਉਂਦੇ ਹੋ ਸੀ ਕਾ ਤੇ ਬੈਗੇ ਯਾ ਤੂੰ ਇਹ ਹੋਰ ਵੀ ਨੋਰੀ ਬਲਤ ਇਹ ਕੌਣ ਦੇ ਤੂੰ ਇਸ ਸਿੰਪਲ ਵੀਡੀਓ ਵੇਖ ਕੇ ਚਲੋ ਕਾਲ ਲਾਡੀ ਧਮਕਾਉਣ ਵਾਸਤੇ ਤੂੰ ਬੜੇ ਰੀਅਲ ਨੰਬਰ ਤੋਂ ਫੋਨ ਲਾਉਣਾ ਮੈਨੂੰ ਕਿਉਂ ਫੇਕ ਨੰਬਰਾਂ ਤੋਂ ਫੋਨ ਆਉਂਦੇ ਪੈਨੋਂ ਕਾਲ ਰੈਡ ਤੋਂ ਕਿਉਂ ਫੋਨ ਆਉਂਦੇ ਪੈਗੇ ਕੋਈ ਫੇਕ ਨੰਬਰਾਂ ਤੋਂ ਕਾਲ ਨਹੀਂ ਹੁੰਦਾ ਪਿਆ ਮੈਂ ਤ ਬਾਈਕਰ ਨੂੰ ਕੋਲ ਮਾਫੀ ਮੰਗ ਕੇ ਪੋਸਟ ਨਾ ਪਾਈ ਤੇ ਅੱਜ ਉਹ ਤੀਜੇ ਦਿਨ ਆਪਣਾ ਇਜ਼ਾਮ ਦੇਖ ਲਓ ਤੀਜੋਵੇ ਚਲੋ ਠੀਕ ਆ ਹੋ ਕੇ ਮੈਂ ਨਹੀਂ ਅਹੀਂ ਨਹੀਂ ਪ੍ਰਵਾਹ ਕਰਨੀ ਕਿ ਤੇਰਾ ਬੱਚਾ ਹੈਗਾ ਕਿ ਨਹੀਂ ਬੱਚਾ ਵਾ ਤੇ ਪੌੜਾ ਪਿੱਛੇ ਕੋਈ ਹੈਗਾ ਕਿ ਨਹੀਂ ਚਲੋ ਠੀਕ ਆ ਹਾਂ